ਅੱਜ ਦੀ ਕਨਵੈਨਸ਼ਨ ਬਾਰੇ ਦੱਸੋ ਕਿ ਕਨਵੈਨਸ਼ਨ ਕਿਸ ਤਰ੍ਹਾਂ ਦੀ ਰਹੀ, ਕਿਹਨੇ ਕਿਹਨੇ ਇਸ ਦੇ ਵਿੱਚ ਭਾਗ ਲਿਆ?
ਸ਼ੰਭੂ ਔਰ ਖਨੌਰੀ ਬਾਰਡਰਾਂ ਦੇ ਉੱਤੇ ਉਹ ਵਰਲਡ ਟ੍ਰੇਡ ਆਰਗੇਨਾਈਜੇਸ਼ਨ, ਜਿਹਨੂੰ ਜਿਹਨੂੰ ਆਪਾਂ ਸ਼ਾਰਟ ਫਾਰਮ 'ਚ W T O ਕਹਿ ਦਿੰਦੇ ਆ, ਉਹਦੀਆਂ ਜਿਹੜੀਆਂ ਨੀਤੀਆਂ ਆ, ਜਿਹੜੇ ਖੇਤੀ ਕਾਨੂੰਨ ਵੀ ਪਹਿਲਾਂ ਤਿੰਨ ਕਾਲੇ ਕਾਨੂੰਨ ਆਏ ਸੀ, ਇਹ ਦਰਅਸਲ ਇਹਦੀ ਜਿਹੜੀ ਪਿੱਠ ਭੂਮੀ ਹੈ ਉਹ W T O, ਵਿਸ਼ਵ ਵਪਾਰ ਸੰਗਠਨ ਤੇ ਵਰਲਡ ਬੈਂਕ, ਇਹਨਾਂ ਅੰਤਰਰਾਸ਼ਟਰੀ ਸੰਸਥਾਵਾਂ ਇਹ ਪਾਲਿਸੀਆਂ ਨੂੰ ਤੈਅ ਕਰਦੀਆਂ। ਭਾਰਤ ਇਹਦਾ ਬਹੁਤ ਸਾਲ ਜਦੋਂ ਨਿਊ ਇਕਨੋਮਿਕ ਰਿਫਾਰਮਰ, ਜਦੋਂ ਡਾਕਟਰ ਮਨਮੋਹਨ ਸਿੰਘ ਵੇਲੇ ਇਹ ਇਹ ਨੀਤੀਆਂ ਆਈਆਂ, ਉਹਦੇ ਵਿੱਚ ਇਹ ਪਾਰਟ ਬਣ ਕੇ ਸਮਝੌਤਾ ਸਹੀ ਬੰਦ ਕਰ ਚੁੱਕੇ ਆ। ਉਹਦੇ ਤੋਂ ਬਾਹਰ ਆਉਣ ਲਈ ਸਾਰੇ ਦੇਸ਼ ਦੀ ਪੁਕਾਰ ਸੁਣੇ, ਨਹੀਂ ਤਾਂ ਕੱਲਾ ਕਿਸਾਨ ਨਹੀਂ ਮਾਰਿਆ ਜਾਣਾ, ਇਹ ਵੀ ਅਸੀਂ ਕਲੀਅਰ ਕਰਾਂਗੇ। ਕੱਲਾ ਕਿਸਾਨ ਨਹੀਂ, ਛੋਟਾ ਦੁਕਾਨਦਾਰ, ਦੁੱਧ ਪਾ ਕੇ ਗੁਜ਼ਾਰਾ ਕਰਨ ਵਾਲਾ ਸੈਕਟਰ, ਸਾਰੇ ਵਰਗਾਂ ਦੇ ਉੱਤੇ ਖਤਰਾ ਮੰਡਰਾ ਰਿਹਾ। ਰੋਜ਼ਗਾਰ ਦੇ ਸਾਧਨ ਘਟ ਜਾਣੇ ਆ, ਜਿਹੜੀ ਖੇਤੀ 'ਚੋਂ ਰੋਜ਼ਗਾਰ ਆਉਂਦਾ।
ਬਹੁਤ ਸਾਰੇ ਦੇਸ਼ ਨੇ ਜਿਹੜੇ W T O ਦਾ ਹਿੱਸਾ ਨਹੀਂ ਹੈਗੇ, ਖੇਤੀ ਉਹਨਾਂ ਦੇਸ਼ਾਂ ਦੇ ਵਿੱਚ ਵੀ ਹੁੰਦੀ ਹੈ। ਕੀ ਤੁਹਾਡੇ ਧਿਆਨ 'ਚ ਹੈ ਕਿ W T O ਤੋਂ ਬਾਹਰ ਹੋ ਕੇ ਉਹਨਾਂ ਕਿਸਾਨਾਂ ਦਾ ਕਿੰਨਾ ਲਾਭ ਹੈ, ਕੀ ਨੁਕਸਾਨ ਹੈ?
ਜੇ ਆਪਾਂ ਹਿੰਦੁਸਤਾਨ ਦੀ ਗੱਲ, ਪੰਜਾਬ ਦੀ ਗੱਲ ਕਰੀਏ, ਪੰਜਾਬ haryana ਜਿਹੜੀਆਂ ਐਗਰੀਕਲਚਰ ਸਟੇਟਾਂ, ਉਹਨਾਂ ਦੀ ਰੋਜੀ ਰੋਟੀ ਦਾ ਸਾਧਨ ਹੀ ਖੇਤੀਬਾੜੀ ਹੈ। ਇੱਕ ਸਾਲ ਖੇਤੀ ਮਰ ਜਵੇ, ਮਜ਼ਦੂਰ ਮਜ਼ਦੂਰ ਦੀ ਰੋਜੀ ਬੰਦ, ਸਾਰੇ ਧੰਦੇ ਬੰਦ, ਦੁਕਾਨਦਾਰ ਦੀ ਦੁਕਾਨਦਾਰ ਦੀ ਸੇਲ ਬੰਦ, ਸਾਰੇ ਹੀ ਕਾਰੋਬਾਰ ਖੇਤੀਬਾੜੀ ਤੇ ਡਿਪੈਂਡ ਕਰਦੇ ਆ।
ਤੁਹਾਨੂੰ ਲੱਗਦਾ ਕਿ ਕਿਸਾਨ ਦੇ ਸਮਝ 'ਚ ਆ ਗਈ ਹੋਣੀ ਆ ਗੱਲ ਕਿ W T O ਕੀ ਹੈ ਆਮ ਕਿਸਾਨ ਦੇ ਸਮਝ ਦੇ ਵਿੱਚ? ਕਿਉਂਕਿ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਤਾਂ ਆਪਣੇ ਆਗੂ ਦੀਆਂ ਗੱਲਾਂ ਨੂੰ ਸੁਣ ਕੇ ਉਹਦੇ ਉਹਦੇ ਨਾਲ ਲੜਾਈ ਲੜਦੀਆਂ ਕਿ ਅਸੀਂ ਤੇਰੇ ਸਾਥੀ ਹਾਂ ਤਾਂ ਲੜਦੀਆਂ, ਇੱਕ ਹੁੰਦਾ ਕਿ ਉਸ ਗੱਲ ਦੀ ਸਮਝ ਕੇ ਉੱਥੋਂ ਤੱਕ ਸਮਝ ਪਹੁੰਚ ਸਮਝ ਪਹੁੰਚਾਈ ਗਈ ਹੈ। ਜਾਂ W T O ਇਸ ਤੋਂ ਪਹਿਲਾਂ ਤੁਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ W T O ਨਾਲ ਸਾਡੀ ਲੜਾਈ ਹੈ, ਕੇਂਦਰ ਸਰਕਾਰ ਨਾਲ ਲੜਾਈ ਹੈ, ਕੀ ਲੜਾਈ ਹੈ?
ਯਤਨ ਅਸੀਂ ਬਹੁਤ ਕਰਦੇ ਹਾਂ, ਸਾਡੇ ਤੋਂ ਸੀਨੀਅਰ ਕਿਸਾਨ ਆਗੂ ਆ ਜਿਨ੍ਹਾਂ ਨੇ ਬੜੇ ਬੜੇ ਸਾਲ ਲਾਏ ਆ, ਲੇਕਿਨ ਕਿਸਾਨਾਂ ਨੇ ਕਿਸਾਨ ਆਗੂਆਂ ਨੇ ਆਪਣਾ ਪਰਿਵਾਰ ਵੀ ਪਾਲਣਾ ਹੁੰਦਾ, ਆਪਣਾ ਐਜੀਟੇਸ਼ਨ 'ਚ ਵੀ ਭਾਗ ਲੈਣਾ। ਅੱਜ ਦੀ ਜਿਹੜੀ ਕਨਵੈਨਸ਼ਨ ਸੀ ਉਹਦੇ 'ਚ ਮਹਾਨ ਅਰਥ ਸ਼ਾਸਤਰੀ ਜਿਹੜੇ ਪੰਜਾਬ ਦੇ ਡਾਕਟਰ ਰਣਜੀਤ ਸਿੰਘ ਘੁੰਮਣ, ਜਿਹੜੇ ਪ੍ਰੋਫੈਸਰ ਆਫ ਐਮੀਨੈਂਸ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ, ਉਹ ਮੁੱਖ ਬੁਲਾਰੇ ਤੌਰ ਤੇ ਬੋਲੇ ਆ। ਜਿਹੜੇ ਵੱਡੇ ਸੀਨੀਅਰ ਪੱਤਰਕਾਰ ਨੇ ਔਰ ਸਮਾਜ ਦੀ ਬਹੁਤ ਸਮਝ ਰੱਖਦੇ ਆ ਸਰਦਾਰ ਹਮੀਰ ਸਿੰਘ ਜੀ, ਉਹਨਾਂ ਵਰਗੇ ਵਿਦਵਾਨ ਬੁਲਾਰਿਆਂ ਨੇ ਜਦੋਂ ਮੰਚ ਤੋਂ ਖੜ੍ਹ ਕੇ ਆਮ ਕਿਸਾਨਾਂ ਨੂੰ ਸੰਬੋਧਨ ਕੀਤਾ ਤੇ ਕਿਸਾਨਾਂ ਦੇ ਗੱਲ ਖਾਨੇ ਪੈਂਦੀ ਹੈ। ਅਸੀਂ ਉਮੀਦ ਕਰਦੇ ਹਾਂ ਔਰ ਸਾਰੇ ਕਿਸਾਨਾਂ ਤੋਂ ਅਪੀਲ ਕਰਦੇ ਹਾਂ, ਸਾਰੇ ਕਿਸਾਨਾਂ ਤੋਂ ਆਸ ਵੀ ਕਰਦੇ ਹਾਂ।
ਕਿਸਾਨੀ ਅੰਦੋਲਨ ਚੱਲ ਰਿਹਾ, ਪਰ ਕਿਸਾਨੀ ਅੰਦੋਲਨ ਦੇ ਵਿੱਚ ਬੇਸਿਕਲੀ ਇਹਦੇ ਪਿੱਛੇ ਕੌਣ ਹੈ, ਸੜਕਾਂ ਤੇ ਆਉਣਾ ਕਿਉਂ ਪਿਆ? ਕਿਸਾਨ ਦੀਆਂ ਮਜਬੂਰੀਆਂ ਕਿਸਾਨ ਨੇ ਦੱਸੀਆਂ, ਪਰ ਜਿਹੜੀਆਂ ਨੀਤੀਆਂ ਦਾ ਵਿਰੋਧ ਕੀਤਾ ਜਾ ਰਿਹਾ ਉਹ ਨੀਤੀਆਂ ਕਿੱਥੋਂ ਆਉਂਦੀਆਂ? ਬੇਸਿਕਲੀ ਕਿਸਾਨ ਨੇ ਜੋ ਤੋੜ ਕੱਢਿਆ ਔਰ ਜਿੱਥੋਂ ਤੱਕ ਆਗੂ ਪਹੁੰਚੇ, ਉੱਥੋਂ ਇਹ ਸਮਝ ਆਉਂਦਾ ਹੈ ਕਿ W T O ਦੀਆਂ ਜੋ ਗਾਈਡਲਾਈਨਸ ਨੇ, ਜਿਸ ਦਾ ਹਵਾਲਾ ਕੇਂਦਰ ਦੀ ਸਰਕਾਰ ਵੀ ਦਿੰਦੀ ਹੈ ਕਿ W T O ਦੀ ਗਾਈਡਲਾਈਨਸ ਨੂੰ ਅਸੀਂ ਬ੍ਰੇਕ ਨਹੀਂ ਕਰ ਸਕਦੇ, ਉਹਦੇ ਨਾਲ ਦੇਸ਼ ਦਾ ਨੁਕਸਾਨ ਹੋਏਗਾ। ਪਰ ਕਿਸਾਨ ਕਹਿੰਦੇ ਨੇ ਕਿ ਸਾਨੂੰ W T O ਤੋਂ ਬਾਹਰ ਹੀ ਕਰ ਦਿੱਤਾ ਜਾਵੇ।
ਔਰ ਇਸ ਸਭ ਦੇ ਵਿਚਾਲੇ ਗੱਲ ਇਹ ਹੈ ਕਿ ਹਰ ਇੱਕ ਨੂੰ W T O ਬਾਰੇ ਪਤਾ ਨਹੀਂ ਹੈ, ਹਰ ਇੱਕ ਕਿਸਾਨ ਨੂੰ ਪਤਾ ਨਹੀਂ ਕਿ W T O ਦੀਆਂ ਗਾਈਡਲਾਈਨਸ ਕੀ ਨੇ ਔਰ W T O ਕੀ ਹੈ। ਇਹਨੂੰ ਸਮਝਾਉਣ ਦੇ ਵਾਸਤੇ, ਜਾਣੀ ਲੜਾਈ ਨੂੰ ਹੋਰ ਵੱਡੇ ਲੈਵਲ ਤੇ ਪਹੁੰਚਾਉਣ ਦੇ ਵਾਸਤੇ ਅੱਜ ਸ਼ੰਭੂ ਔਰ khanuri border ਤੇ ਕਨਵੈਨਸ਼ਨਸ ਹੋਈਆਂ, ਉੱਥੇ ਸਮਾਰੋਹ ਹੋਏ, ਜਿੱਥੇ ਖੇਤੀ ਮਾਹਿਰ ਪਹੁੰਚੇ, ਜਿੱਥੇ ਬਹੁਤ ਸਾਰੇ ਮਾਹਿਰਾਂ ਨੇ ਉੱਥੇ ਪਹੁੰਚ ਕੇ W T O ਦੇ ਬਾਰੇ ਆਮ ਕਿਸਾਨਾਂ ਨੂੰ ਜਾਗਰੂਕ ਕੀਤਾ ਔਰ ਸਮਝਾਇਆ ਕਿ W T O ਕੀ ਹੈ ਔਰ ਉਹਦੀਆਂ ਹਦਾਇਤਾਂ ਕੀ ਨੇ, ਕਿਸਾਨ ਨੂੰ ਉਹਦਾ ਨੁਕਸਾਨ ਕੀ ਹੈ। ਇਸ ਸਾਰੀ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਸਤਨਾਮ ਸਿੰਘ ਸਾਹਨੀ ਸਾਹਿਬ ਨੇ, ਜਿਹੜੇ ਇਸ ਮੋਰਚੇ ਦੇ ਆਗੂ ਵੀ ਨੇ। ਸਾਹਨੀ ਸਾਹਿਬ, ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਅੱਛਾ, ਅੱਜ ਦੀ ਕਨਵੈਨਸ਼ਨ ਬਾਰੇ ਦੱਸੋ ਕਿ ਕਨਵੈਨਸ਼ਨ ਕਿਸ ਤਰ੍ਹਾਂ ਦੀ ਰਹੀ, ਕਿਹਨੇ ਕਿਹਨੇ ਇਸ ਦੇ ਵਿੱਚ ਭਾਗ ਲਿਆ?
ਦੇਖੋ, ਜਿਹੜੀ ਅੱਜ ਦੀ ਕਨਵੈਨਸ਼ਨ ਸੀ ਸ਼ੰਭੂ ਔਰ ਖਨੌਰੀ ਬਾਰਡਰਾਂ ਦੇ ਉੱਤੇ, ਉਹ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਜਿਹਨੂੰ ਜਿਹਨੂੰ ਆਪਾਂ ਸ਼ਾਰਟ ਫਾਰਮ 'ਚ W T O ਕਹਿ ਦਿੰਦੇ ਆ, ਉਹਦੀਆਂ ਜਿਹੜੀਆਂ ਨੀਤੀਆਂ ਆ, ਜਿਹੜੇ ਖੇਤੀ ਕਾਨੂੰਨ ਵੀ ਪਹਿਲਾਂ ਤਿੰਨ ਕਾਲੇ ਕਾਨੂੰਨ ਆਏ ਸੀ, ਇਹ ਦਰਅਸਲ ਇਹਦੀ ਜਿਹੜੀ ਪਿੱਠ ਭੂਮੀ ਹੈ ਉਹ W T O, ਵਿਸ਼ਵ ਵਪਾਰ ਸੰਗਠਨ ਤੇ ਵਰਲਡ ਬੈਂਕ, ਇਹਨਾਂ ਅੰਤਰਰਾਸ਼ਟਰੀ ਸੰਸਥਾਵਾਂ ਇਹ ਪਾਲਿਸੀਆਂ ਨੂੰ ਤੈਅ ਕਰਦੀਆਂ ਕਿ ਜਿਹੜੇ ਦੁਨੀਆ ਦੇ ਅਮੀਰ ਮੁਲਕ ਹੈ, ਜਿਨ੍ਹਾਂ ਕੋਲ ਬਹੁਤ ਲੱਖਾਂ ਏਕੜ ਜ਼ਮੀਨ ਵਾਧੂ ਹੈ, ਉਹਨਾਂ ਦੇ ਬਹੁਤ ਥੋੜ੍ਹੇ ਲੋਕ ਖੇਤੀ ਕਰਦੇ ਆ। ਦੁਨੀਆ ਦੇ ਅਮੀਰ ਮੁਲਕਾਂ ਨੇ ਇਹਨਾਂ ਸੰਸਥਾਵਾਂ ਦੇ ਰਾਹੀਂ ਜਿਹੜੇ ਦੁਨੀਆ ਦੇ ਵਿਕਸ- ਵਿਕਾਸਸ਼ੀਲ ਦੇਸ਼ ਆ, ਜਿਨ੍ਹਾਂ ਦੀ ਵੱਡੀ ਪਾਪੂਲੇਸ਼ਨ ਆ, ਉਹਨਾਂ ਨੂੰ ਆਪਣੀ ਜਕੜ ਵਿੱਚ ਲਿਆ ਹੋਇਆ। ਉਹਨਾਂ ਦੇ ਸਮਝੌਤਿਆਂ ਤੇ ਕਰਾ ਕੇ ਐਸੀਆਂ ਕੰਡੀਸ਼ਨਾਂ ਲਾਈਆਂ ਗਈਆਂ ਵੀ ਇੰਨੇ ਸਾਲ ਤੁਸੀਂ ਇੰਨੇ ਪਰਸੈਂਟ ਸਾਡੇ ਤੋਂ ਅਨਾਜ ਖਰੀਦੋਗੇ, ਇੰਨੇ ਸਾਲਾਂ ਬਾਅਦ ਇੰਨਾ ਖਰੀਦੋਗੇ। ਉਹਨਾਂ ਕੰਡੀਸ਼ਨਾਂ ਕਰਕੇ ਜਿਹੜਾ ਦੇਸ਼ ਦਾ ਖੇਤੀ ਸੈਕਟਰ ਆ, ਹੋਰ ਸੈਕਟਰ ਆ, ਉਦਯੋਗਿਕ ਸੈਕਟਰ ਆ, ਉਹ ਭਾਰੀ ਸੰਕਟ ਦਾ ਸਾਹਮਣਾ ਕਰ ਰਿਹਾ, ਕਿਉਂਕਿ ਆਪਣੀ ਜਿਹੜੀ ਪਾਪੂਲੇਸ਼ਨ ਆ, ਲਗਭਗ ਇੱਕ ਸੌ ਚਾਲੀ ਕਰੋੜ ਆਬਾਦੀ ਵਾਲਾ ਦੇਸ਼ ਜਦੋਂ ਅਨਾਜ ਬਾਹਰੋਂ ਖਰੀਦੇਗਾ, ਜਿਹੜੀ ਛੋਟੀ ਕਿਸਾਨੀ, ਆਮ ਕਿਸਾਨ ਆ, ਉਹ ਕਿੱਥੋਂ ਰੋਟੀ ਕਮਾ ਕੇ ਖਾਏਗਾ, ਜਿੱਥੇ ਅੱਧੇ ਤੋਂ ਵੱਧ ਦੇਸ਼ ਖੇਤੀ ਸੈਕਟਰ ਤੇ ਨਿਰਭਰ ਕਰਦਾ ਹੈ? ਵੱਡੇ ਸਵਾਲ ਹੈ। ਦੁਨੀਆ ਦੇ ਮਾਡਲ ਨੂੰ, ਦੁਨੀਆ ਦਾ ਜਿਹੜਾ ਮਾਡਲ ਆ ਅਮੀਰ ਮੁਲਕ ਦਾ, ਜਿਵੇਂ ਅਮੀਰ ਦੀ ਰੀਸ ਜਦੋਂ ਆਪਾਂ ਗਰੀਬ ਕਰਦਾ, ਉਹ ਬੰਦਾ ਬਹੁਤਾ ਚਿਰ ਨਹੀਂ ਚੱਲਦਾ। ਅਮੀਰ ਮੁਲਕਾਂ ਦਾ ਜਿਹੜਾ ਮਾਡਲ ਆ, ਉਹ ਸਾਡੇ ਦੇਸ਼ ਦੀ ਖੇਤੀ ਤੇ ਇਕੋਨਮੀ ਤੇ ਲਾਗੂ ਨਹੀਂ ਹੋ ਸਕਦਾ। ਇਹਦਾ ਅਸੀਂ ਡਟਵਾਂ ਵਿਰੋਧ ਕਰਦੇ ਹਾਂ। ਲੇਕਿਨ ਜਿਹੜੀ ਸਰਕਾਰ ਆ, ਭਾਰਤ ਇਹਦਾ ਮੈਂਬਰ ਹੈ ਜੀ, ਭਾਰਤ ਇਹਦਾ ਬਹੁਤ ਸਾਲ ਜਦੋਂ ਨਿਊ ਇਕਨੋਮਿਕ ਰਿਫਾਰਮਰ, ਜਦੋਂ ਡਾਕਟਰ ਮਨਮੋਹਨ ਸਿੰਘ ਵੇਲੇ ਇਹ ਇਹ ਨੀਤੀਆਂ ਆਈਆਂ, ਉਹਦੇ ਵਿੱਚ ਇਹ ਪਾਰਟ ਬਣ ਕੇ ਸਮਝੌਤਾ ਸਹੀ ਬੰਦ ਕਰ ਚੁੱਕੇ ਆ।
ਭਾਰਤ ਨੇ ਸਮਰਥਨ ਕਿਉਂ ਕੀਤਾ ਫਿਰ?
ਉਹਦੇ ਤੋਂ ਬਾਹਰ ਆਉਣ ਲਈ ਸਾਰੇ ਦੇਸ਼ ਦੀ ਪੁਕਾਰ ਸੁਣੇ, ਨਹੀਂ ਤਾਂ ਕੱਲਾ ਕਿਸਾਨ ਨਹੀਂ ਮਾਰਿਆ ਜਾਣਾ, ਇਹ ਵੀ ਅਸੀਂ ਕਲੀਅਰ ਕਰਾਂਗੇ। ਕੱਲਾ ਕਿਸਾਨ ਨਹੀਂ, ਛੋਟਾ ਦੁਕਾਨਦਾਰ, ਦੁੱਧ ਪਾ ਕੇ ਗੁਜ਼ਾਰਾ ਕਰਨ ਵਾਲਾ ਸੈਕਟਰ, ਸਾਰੇ ਵਰਗਾਂ ਦੇ ਉੱਤੇ ਖਤਰਾ ਮੰਡਰਾ ਰਿਹਾ। ਰੋਜ਼ਗਾਰ ਦੇ ਸਾਧਨ ਘਟ ਜਾਣੇ ਆ। ਜਿਹੜੀ ਖੇਤੀ 'ਚੋਂ ਰੁਜ਼ਗਾਰ ਆਉਂਦਾ, ਐਗਜ਼ਾਮਪਲ ਦਿੰਦਾ ਮੈਂ, ਮੇਰੇ ਪਿੰਡ ਦੇ ਵਿੱਚ ਸਾਹਨੀ ਦੇ ਵਿੱਚ ਪੰਜ ਸੌ ਏਕੜ ਗੰਨਾ ਹੁੰਦਾ, ਡੇਢ ਸੌ ਲੇਬਰ ਦਾ ਬੰਦਾ ਡੇਲੀ, ਮਤਲਬ ਛੇ ਮਹੀਨੇ ਗੰਨੇ ਦੇ ਉੱਤੋਂ ਰੋਟੀ ਕਮਾ ਕੇ ਖਾਂਦਾ। ਜਦੋਂ ਗੰਨੇ ਦੀ ਖੇਤੀ ਕਾਰਪੋਰੇਟ ਕੋਲ ਜਾਏਗੀ, ਮਸ਼ੀਨਾਂ ਨਾਲ ਕੱਟ ਗੰਨਾ ਕੱਟਣਾ, ਡੇਢ ਸੌ ਬੰਦਾ ਸਿੱਧਾ ਪ੍ਰਵਾਸੀ ਲੇਬਰ ਦਾ, ਬਾਕੀ ਕਿਸਾਨ ਰੋਟੀ ਕਮਾ ਕੇ ਖਾਂਦੇ। ਇਸ ਤਰ੍ਹਾਂ ਹੋਣਾ, ਛੋਟਾ ਦੁਕਾਨਦਾਰ, ਛੋਟਾ ਕਰਿਆਨੇ ਵਾਲਾ, ਦੋਧੀ, ਸਾਰੀਆਂ ਕੰਪਨੀਆਂ ਕਾਬਜ ਹੋਣਗੀਆਂ, ਦੁੱਧ ਵੀ ਪੈਕਟਾਂ ਦਾ ਜਿਵੇਂ ਮਲਟੀਨੈਸ਼ਨਲ ਕੰਪਨੀਆਂ ਕਰਦੀਆਂ। ਸਾਰੇ ਸਮਾਜ ਦੇ ਉੱਤੇ ਖਤਰਾ। ਵਿੱਦਿਆ ਦਾ ਵਪਾਰੀਕਰਨ ਹੋ ਗਿਆ, ਸਿਹਤ ਸਹੂਲਤਾਂ ਦਾ ਵਪਾਰੀਕਰਨ ਹੋ ਗਿਆ, ਹੁਣ ਖੇਤੀਬਾੜੀ ਦਾ ਵਪਾਰੀਕਰਨ ਜਿਹੜੀ ਸਰਕਾਰ ਕਰਨ ਤੇ ਲੱਗੀ ਉਹ ਹੈ, ਉਹਦੇ ਖਿਲਾਫ ਦਰਅਸਲ ਸਾਡੀ ਲੜਾਈ ਹੈ। ਕਿਸਾਨ ਨਿੱਤਰ ਕੇ ਆਉਂਦਾ, ਲੇਕਿਨ ਸਮਾਜ ਦੇ ਸਾਰੇ ਵਰਗਾਂ ਤੋਂ, ਚਾਹੇ ਉਹ ਵਿਦਿਆਰਥੀ ਵਰਗ ਆ, ਦੁਕਾਨਦਾਰ ਵਰਗ ਆ, ਮੁਲਾਜ਼ਮ ਵਰਗ ਆ, ਬੁੱਧੀਜੀਵੀ ਵਰਗ ਆ, ਦੇਸ਼ ਦੇ ਵਕੀਲ ਆ, ਕਾਨੂੰਨਦਾਨ ਆ, ਸਮਾਜ ਦੇ ਸਾਰੇ ਇਨਸਾਫ ਪਸੰਦ ਲੋਕਾਂ ਤੋਂ, ਦੁਨੀਆ ਭਰ ਦਿਆਂ ਤੋਂ ਅਸੀਂ ਆਸ ਕਰਦੇ ਹਾਂ ਕਿ ਇਸ ਅੰਦੋਲਨ ਦੀ ਹਮਾਇਤ ਕਰਨ, ਕਿਸੇ ਵੀ ਰੂਪ 'ਚ ਕੀਤੀ ਜਾ ਸਕਦੀ ਹੈ।
ਅੱਛਾ, ਬਹੁਤ ਸਾਰੇ ਦੇਸ਼ ਨੇ ਜਿਹੜੇ W T O ਦਾ ਹਿੱਸਾ ਨਹੀਂ ਹੈਗੇ, ਖੇਤੀ ਉਹਨਾਂ ਦੇਸ਼ਾਂ ਦੇ ਵਿੱਚ ਵੀ ਹੁੰਦੀ ਹੈ। ਕੀ ਤੁਹਾਡੇ ਧਿਆਨ 'ਚ ਹੈ ਕਿ W T O ਤੋਂ ਬਾਹਰ ਹੋ ਕੇ ਉਹਨਾਂ ਕਿਸਾਨਾਂ ਦਾ ਕਿੰਨਾ ਲਾਭ ਹੈ, ਕੀ ਨੁਕਸਾਨ ਹੈ? ਉਹਦੇ ਤੇ ਸਟੱਡੀ ਹੋਈ ਹੈ ਤੁਹਾਡੇ ਵੱਲੋਂ?
ਦੇਖੋ, ਸਰਕਾਰ ਕਰ ਸਕਦੀ, ਇਕੱਲੇ ਖੇਤੀਬਾੜੀ ਸੈਕਟਰ ਨੂੰ ਬਾਹਰ ਕਰ ਸਕਦੀ ਹੈ। ਜੇ ਆਪਾਂ ਹਿੰਦੁਸਤਾਨ ਦੀ ਗੱਲ, punjab ਦੀ ਗੱਲ ਕਰੀਏ, punjab, haryana ਜਿਹੜੀਆਂ ਐਗਰੀਕਲਚਰ ਸਟੇਟਾਂ, ਉਹਨਾਂ ਦੀ ਰੋਜੀ ਰੋਟੀ ਦਾ ਸਾਧਨ ਹੀ ਖੇਤੀਬਾੜੀ ਹੈ। ਇੱਕ ਸਾਲ ਖੇਤੀ ਮਰ ਜਵੇ, ਮਜ਼ਦੂਰ ਮਜ਼ਦੂਰ ਦੀ ਰੋਜੀ ਬੰਦ, ਸਾਰੇ ਧੰਦੇ ਬੰਦ, ਦੁਕਾਨਦਾਰ ਦੀ ਦੁਕਾਨਦਾਰ ਦੀ ਸੇਲ ਬੰਦ, ਸਾਰੇ ਹੀ ਕਾਰੋਬਾਰ ਖੇਤੀਬਾੜੀ ਤੇ ਡਿਪੈਂਡ ਕਰਦੇ ਆ। ਜਦੋਂ ਖੇਤੀਬਾੜੀ ਕਾਰਪੋਰੇਟ ਸੈਕਟਰ ਕੋਲ ਜਾਏਗੀ, ਦੇਖੋ ਸਾਡੇ ਦੁਆ ਮੈਂ ਦੁਆਬੇ ਨੂੰ ਬਿਲੋਂਗ ਕਰਦਾ, ਸਾਡੇ ਕੁਝ ਦੁਆਬੇ ਦੇ ਵੱਡੇ ਫਾਰਮਰ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਜਾ ਕੇ ਜਿਹੜੇ ਵੀਹ ਵੀਹ ਹਜ਼ਾਰ ਏਕੜ ਦੀ ਖੇਤੀ ਕਰਦੇ ਆ, ਵੱਡੀਆਂ ਸਬਸਿਡੀਆਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਆਪਣੇ ਕਿਸਾਨਾਂ ਨੂੰ ਦਿੰਦਾ, ਹਜ਼ਾਰਾਂ ਕਰੋੜਾਂ ਦੀਆਂ ਸਬਸਿਡੀਆਂ। ਜੇ ਫਸਲ ਸਰਕਾਰ ਦੀ ਲੋੜ ਤੋਂ ਵੱਧ ਗਈ, ਉਹ ਫਸਲ ਦਾ ਸਰਕਾਰ ਪੂਰੀ ਪੇਮੈਂਟ ਕਰਦੀ ਹੈ, ਚਾਹੇ ਸਰਕਾਰ ਉਹਨੂੰ ਕਿਸਾਨ ਖੇਤਾਂ 'ਚ ਨਸ਼ਟ ਕਰ ਦੇਵੇ ਜਾਂ ਸਮੁੰਦਰ 'ਚ ਸੁੱਟ ਦੇਵੇ। ਤੇ ਸਾਡੇ ਆਹ ਤੁਸੀਂ ਘੱਗਰ ਦਾ ਇਲਾਕਾ ਹੜ੍ਹਾਂ ਦੀ ਮਾਰ 'ਚ ਆਇਆ, ਇੱਕ ਵੀ ਕਿਸਾਨ ਦੱਸ ਦਿਓ ਜਿਹਨੂੰ ਸਰਕਾਰ ਨੇ ਮੁਆਵਜ਼ਾ ਦਿੱਤਾ। ਸਾਰਾ ਝੋਨਾ ਮਰ ਗਿਆ, ਦੋ ਦੋ ਵਾਰੀ ਝੋਨਾ ਮਰ ਗਿਆ। ਉਹਨਾਂ ਦੇਸ਼ਾਂ ਦਾ ਮਾਡਲ ਫੇਲ ਹੋਇਆ ਮਾਡਲ ਆਪਾਂ ਇਸ ਦੇਸ਼ ਦੇ ਵਿੱਚ ਨਹੀਂ ਬਣਾ ਸਕਦੇ।
ਅੱਛਾ, ਤੁਹਾਨੂੰ ਲੱਗਦਾ ਕਿ ਕਿਸਾਨ ਦੇ ਸਮਝ 'ਚ ਆ ਗਈ ਹੋਣੀ ਆ ਗੱਲ ਕਿ W T O ਕੀ ਹੈ ਆਮ ਕਿਸਾਨ ਦੇ ਸਮਝ ਦੇ ਵਿੱਚ? ਕਿਉਂਕਿ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਤਾਂ ਆਪਣੇ ਆਗੂ ਦੀਆਂ ਗੱਲਾਂ ਨੂੰ ਸੁਣ ਕੇ ਉਹਦੇ ਉਹਦੇ ਨਾਲ ਲੜਾਈ ਲੜਨੀ ਆ ਕਿ ਅਸੀਂ ਤੇਰੇ ਸਾਥੀ ਆ ਤਾਂ ਲੜਨੀ ਆ। ਇੱਕ ਹੁੰਦਾ ਕਿ ਉਸ ਗੱਲ ਦੀ ਸਮਝ ਕੇ ਉੱਥੋਂ ਤੱਕ ਸਮਝ ਪਹੁੰਚ ਸਮਝ ਪਹੁੰਚਾਈ ਗਈ ਹੈ, ਜਾਂ W T O ਇਸ ਤੋਂ ਪਹਿਲਾਂ ਤੁਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ W T O ਨਾਲ ਸਾਡੀ ਲੜਾਈ ਹੈ, ਕੇਂਦਰ ਸਰਕਾਰ ਨਾਲ ਲੜਾਈ ਹੈ, ਕੀ ਲੜਾਈ ਹੈ?
ਦੇਖੋ, ਕਿਸਾਨਾਂ ਦੇ, ਅਸੀਂ ਕਿਸਾਨ ਯੂਨੀਅਨ ਦਾ ਮੈਂ ਜਨਰਲ ਸਕੱਤਰ ਹਾਂ, ਸਾਡੀਆਂ ਕੁਝ ਯਤਨ ਅਸੀਂ ਬਹੁਤ ਕਰਦੇ ਹਾਂ, ਸਾਡੇ ਤੋਂ ਸੀਨੀਅਰ ਕਿਸਾਨ ਆਗੂ ਆ ਜਿਨ੍ਹਾਂ ਨੇ ਬੜੇ ਬੜੇ ਸਾਲ ਲਾਏ ਆ, ਲੇਕਿਨ ਕਿਸਾਨਾਂ ਨੇ, ਕਿਸਾਨ ਆਗੂਆਂ ਨੇ ਆਪਣਾ ਪਰਿਵਾਰ ਵੀ ਪਾਲਣਾ ਹੁੰਦਾ, ਆਪਣਾ ਐਜੀਟੇਸ਼ਨ 'ਚ ਵੀ ਭਾਗ ਲੈਣਾ। ਅੱਜ ਦੀ ਜਿਹੜੀ ਕਨਵੈਨਸ਼ਨ ਸੀ, ਉਹਦੇ 'ਚ ਮਹਾਨ ਅਰਥ ਸ਼ਾਸਤਰੀ ਜਿਹੜੇ punjab ਦੇ ਡਾਕਟਰ ਰਣਜੀਤ ਸਿੰਘ ਘੁੰਮਣ, ਜਿਹੜੇ ਪ੍ਰੋਫੈਸਰ ਆਫ ਐਮੀਨੈਂਸ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ, ਉਹ ਮੁੱਖ ਬੁਲਾਰੇ ਤੌਰ ਤੇ ਬੋਲੇ ਆ। ਜਿਹੜੇ ਵੱਡੇ ਸੀਨੀਅਰ ਪੱਤਰਕਾਰ ਨੇ ਔਰ ਸਮਾਜ ਦੀ ਬਹੁਤ ਸਮਝ ਰੱਖਦੇ ਆ ਸਰਦਾਰ ਹਮੀਰ ਸਿੰਘ ਜੀ, ਉਹਨਾਂ ਵਰਗੇ ਵਿਦਵਾਨ ਬੁਲਾਰਿਆਂ ਨੇ ਜਦੋਂ ਮੰਚ ਤੋਂ ਖੜ੍ਹ ਕੇ ਆਮ ਕਿਸਾਨਾਂ ਨੂੰ ਸੰਬੋਧਨ ਕੀਤਾ ਤੇ ਕਿਸਾਨਾਂ ਦੇ ਗੱਲ ਖਾਨੇ ਪੈਂਦੀ ਹੈ। ਅਸੀਂ ਉਮੀਦ ਕਰਦੇ ਹਾਂ ਔਰ ਸਾਰੇ ਕਿਸਾਨਾਂ ਤੋਂ ਅਪੀਲ ਕਰਦੇ ਹਾਂ, ਸਾਰੇ ਕਿਸਾਨਾਂ ਤੋਂ ਆਸ ਵੀ ਕਰਦੇ ਹਾਂ ਕਿ ਆਪੋ ਆਪਣੇ ਪਿੰਡ ਦੇ ਵਿੱਚ ਜਾ ਕੇ ਹਰ ਕਿਸਾਨ, ਹਰ ਪਿੰਡ ਦਾ ਕਿਸਾਨ ਇੱਥੇ ਹੈਗਾ, ਹਰ ਕਿਸਾਨ ਜਿਹੜਾ ਐਜੀਟੇਸ਼ਨਾਂ 'ਚ ਆਉਂਦਾ ਉਹ ਟੀਚਰ ਬਣ ਕੇ ਪਿੰਡਾਂ ਦੇ ਵਿੱਚ ਇਹਦਾ ਪ੍ਰਚਾਰ ਕਰੇ, ਆਮ ਲੋਕਾਂ 'ਚ, ਸੱਥਾਂ 'ਚ, ਧਾਰਮਿਕ ਸਥਾਨਾਂ ਦੇ ਉੱਤੇ ਜਦੋਂ ਪ੍ਰਚਾਰ ਜਾਏਗਾ। ਇਹ ਇਕੱਲੇ ਕਿਸਾਨਾਂ ਦਾ ਵੀਰੋ ਮਸਲਾ ਨਹੀਂ, ਕਿਸਾਨੀ ਨੇ ਜਦੋਂ ਨਸ਼ਟ ਹੋ ਗਈ, ਸਮਾਜ ਦਾ ਸਾਰਾ ਢਾਂਚਾ ਤਹਿਸ ਨਹਿਸ ਹੋ ਜਾਣਾ। ਅਸੀਂ ਅਪੀਲ,
ਦੇਖੋ, ਤੁਸੀਂ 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 ਉਸ ਏਰੀਏ ਨੂੰ ਬਿਲੋਂਗ ਕਰਦੇ ਹੋ ਜਿੱਥੇ ਗੰਨਾ ਕਾਸ਼ਤਕਾਰ ਜ਼ਿਆਦਾ ਹੈ, ਗੰਨਾ ਤੁਹਾਡੇ ਏਰੀਏ ਦੇ ਵਿੱਚ, ਦੁਆਬੇ ਦੇ ਵਿੱਚ ਜ਼ਿਆਦਾ ਹੁੰਦਾ। ਪਿਛਲੇ ਦਿਨੀ ਇਸੇ ਧਰਨੇ ਦੌਰਾਨ ਹੀ ਚੱਲਦਿਆਂ ਕੇਂਦਰ ਸਰਕਾਰ ਵੱਲੋਂ ਐਲਾਨ ਹੋਇਆ ਕਿ ਗੰਨੇ ਦੇ ਰੇਟਾਂ ਦੇ ਵਿੱਚ ਵਾਧਾ ਹੋਇਆ, ਉਸ ਨੂੰ ਤੁਸੀਂ ਕਿਵੇਂ ਦੇਖਦੇ?
ਦੇਖੋ, ਗੰਨੇ ਦੇ ਵਿੱਚ ਜਿਹੜਾ ਰੇਟਾਂ ਦੇ ਵਿੱਚ ਵਾਧਾ ਉਨਾ ਨਹੀਂ ਹੋਇਆ ਜਿੰਨਾ ਹੋਣਾ ਚਾਹੀਦਾ, ਬਹੁਤ ਘੱਟ। ਦੂਜੀ ਗੱਲ, ਜੋ ਕਿਸਾਨ ਪੈਦਾ ਕਰਦਾ, ਜੋ ਵੀ ਕਿਸਾਨ ਪੈਦਾ ਕਰਦਾ, ਚਾਹੇ ਅਸੀਂ ਕਣਕ ਪੈਦਾ ਕਰਦੇ ਹਾਂ, ਝੋਨਾ ਪੈਦਾ ਕਰਦੇ ਹਾਂ, ਖੰਡ ਪੈਦਾ ਕਰ, ਗੰਨੇ ਤੋਂ ਖੰਡ ਬਣਦੀ ਹੈ, ਉਹਨੂੰ ਸਰਕਾਰ ਗਿਣਦੀ ਆ ਐਸੈਂਸ਼ੀਅਲ ਕਮੋਡਿਟੀ ਐਕਟ ਦੇ ਹੇਠ ਆਉਂਦੀਆਂ ਵੀ ਜ਼ਰੂਰੀ ਵਸਤਾਂ ਐਕਟ ਉਹਨਾਂ ਤੇ ਲਾਗੂ ਹੁੰਦਾ। ਪਰ ਜੋ ਕਿਸਾਨ ਨੇ ਖਰੀਦਣਾ, ਸਪੋਜ਼ ਕਰੋ ਮੈਂ ਟਰੈਕਟਰ ਖਰੀਦਣਾ, ਕੰਬਾਈਨ ਖਰੀਦਣੀ, ਟਰਾਲੀ ਖਰੀਦਣੀ ਹੈ, ਜੋ ਅਸੀਂ ਵੇਚਣਾ ਉਹਦੇ ਤੇ ਕੰਟਰੋਲ ਹੈ ਵੀ ਇਹ ਤੋਂ ਵੱਧ ਨਹੀਂ ਹੋ ਸਕਦਾ। ਜੋ ਅਸੀਂ ਖਰੀਦਣਾ, ਕਿਸਾਨ ਨੇ ਟਿਊਬਵੈੱਲ ਲਾਉਣਾ, ਕੋਈ ਟਰੈਕਟਰ ਖਰੀਦਣਾ, ਟਰਾਲੀ ਖਰੀਦਣੀ, ਜੇ ਪੈਸਟੀਸਾਈਡ ਖਰੀਦਣੀ ਆ, ਜੋ ਵੀ ਕਿਸਾਨ ਨੇ ਖਰੀਦਣਾ ਉਹਦੇ ਤੇ ਕੰਟਰੋਲ ਕਿਹਦਾ? ਉਹਦੇ ਤੇ ਕੰਪਨੀਆਂ ਦਾ ਕੰਟਰੋਲ ਆ। ਜਾਂ ਤਾਂ ਸਰਕਾਰ ਉਹਨਾਂ ਦੀਆਂ ਉਹਨਾਂ ਦੀਆਂ ਕੀਮਤਾਂ ਵੀ ਨਿਸ਼ਚਿਤ ਕਰ ਦੇਵੇ ਵੀ ਫਲਾਨੀ ਕੰਪਨੀ ਦਾ ਟਰੈਕਟਰ ਬਈ ਵੀ ਚਾਰ ਲੱਖ ਤੋਂ ਵੱਧ ਨਹੀਂ ਵਿਕਣਾ, ਫਲਾਨੀ ਚੀਜ਼ ਇੰਨੇ ਤੋਂ ਵੱਧ ਨਹੀਂ ਵਿਕਣੀ। ਜੋ ਅਸੀਂ ਪੈਦਾ ਕਰਕੇ ਵੇਚਣਾ ਉਹਦੇ ਤੇ ਕੰਟਰੋਲ ਹੈ, ਜੋ ਕਿਸਾਨ ਨੇ ਖਰੀਦਣਾ ਉਹਦੇ ਤੇ ਕੋਈ ਕੰਟਰੋਲ ਨਹੀਂ। ਕਾਰਪੋਰੇਟ ਜਿੰਨੀਆਂ ਪੈਸਟੀਸਾਈਡ ਕੰਪਨੀਆਂ ਜਿੰਨੀਆਂ ਮਨਮਰਜ਼ੀ ਕੀਮਤਾਂ ਵਸੂਲਣ, ਇਹ ਜਿਹੜੀ ਅੰਨ੍ਹੀ ਲੁੱਟ ਆ, ਇਹ ਸਮਾਜ ਦੇ ਵਿੱਚ ਕਾਰਨ ਆ। ਜੋ ਕਿਸਾਨ ਪੈਦਾ ਕਰਦਾ, ਇੱਕ ਮੈਡੀਕਲ ਮੈਡੀਕਲ ਮਾਫੀਆ, ਦਸ ਰੁਪਏ ਦੀ ਚੀਜ਼ ਦਾ ਹਜ਼ਾਰ ਰੁਪਈਆ ਵਸੂਲ ਹੋ ਰਿਹਾ, ਉਹਦੇ ਤੋਂ ਸਾਰੇ ਪੀੜਤ ਆ, ਸਮਾਜ ਇਕੱਲਾ ਕਿਸਾਨ ਪੀੜਤ ਨਹੀਂ। ਮੈਡੀਕਲ ਹਸਪੀਟਲਾਂ ਦੇ ਵਿੱਚ ਕਿਵੇਂ ਲੁੱਟ ਹੋ ਰਹੀ ਆ, ਲੱਖਾਂ ਦੇ ਵੀਹ ਵੀਹ ਲੱਖ ਦੇ ਬਿੱਲ ਬਣ ਰਹੇ ਆ। ਤੁਸੀਂ ਮੈਨੂੰ ਦੱਸੋ, ਸਾਡੇ ਦੇਸ਼ ਦੀ ਜਿਹੜੀ ਮਿਡਲ ਕਲਾਸ ਆ, ਲੋਅਰ ਗਰੀਬ ਕਲਾਸ ਦੀ ਗੱਲ ਛੱਡੋ, ਮਿਡਲ ਕਲਾਸ ਜਿਹੜੇ ਨੌਕਰੀ ਪੇਸ਼ਾ ਉਹ ਵੀ ਉਹ ਪੇ ਨਹੀਂ ਕਰ ਸਕਦੀ। ਵਿੱਦਿਆ ਦਾ ਵਪਾਰੀਕਰਨ ਹੋ ਗਿਆ, ਮਹਿੰਗੇ ਸਕੂਲ ਕਾਲਜ, ਵਿੱਦਿਆ ਸਾਰੀ ਵਪਾਰੀਕਰਨ ਹੋ ਗਿਆ। ਸਾਰਾ ਸਮਾਜ ਦਾ ਵਰਗ ਜਿਹੜਾ ਨਾ ਬੱਚਿਆਂ ਨੂੰ ਪੜ੍ਹਾ ਸਕਦਾ, ਨਾ ਇਲਾਜ ਕਰਾ ਸਕਦਾ। ਤੇ ਹੁਣ ਜੋ ਹਾਲਾਤ ਬਣਦੇ ਆ, ਮੈਨੂੰ ਲੱਗਦਾ ਉਹ ਦੋ ਡੰਗ ਦੀ ਰੋਟੀ ਵੀ ਆਮ ਬੰਦਾ ਆਪਣੇ ਬੱਚਿਆਂ ਨੂੰ ਦੇ ਨਹੀਂ ਸਕੇਗਾ।
ਬਹੁਤ ਧੰਨਵਾਦ ਸਾਹਨੀ ਸਾਹਿਬ। ਤਾਂ W T O ਦੀਆਂ ਨੀਤੀਆਂ, W T O ਦੇ ਬਾਰੇ ਸਮਝਾਉਣ ਦੇ ਲਈ ਕਨਵੈਨਸ਼ਨਾਂ ਹੋਈਆਂ। ਇਹ ਇਹ ਦਿੱਤੇ ਗਏ ਪ੍ਰੋਗਰਾਮਾਂ ਦੀ ਉਸੇ ਸੂਚੀ ਦੇ ਵਿੱਚੋਂ ਸੀ ਜੋ ਅਠਾਈ ਤਰੀਕ ਤੱਕ ਚੱਲਣੀ ਆ ਔਰ ਉਨੱਤੀ ਤਰੀਕ ਨੂੰ ਲਾਸਟ ਜਾ ਕੇ ਇਹ ਫੈਸਲਾ ਹੋਣਾ ਕਿ ਇਸ ਤੋਂ ਅੱਗੇ ਕੀ ਕਰਨਾ, ਅਗਲੇ ਸੰਘਰਸ਼ ਦੀ ਰਣਨੀਤੀ ਕੀ ਰਹੇਗੀ। ਫਿਲਹਾਲ ਜਿਸ ਤਰ੍ਹਾਂ ਦੀਆਂ ਤਸਵੀਰਾਂ ਵੀ ਤੁਸੀਂ ਦੇਖੀਆਂ ਕਿ ਦਿੱਲੀ ਦੇ ਜਿਹੜੇ ਬਾਰਡਰ ਬੰਦ ਕੀਤੇ ਸੀ ਉਹਨਾਂ ਤੋਂ ਰੋਕਾਂ ਹਟਾ ਦਿੱਤੀਆਂ ਗਈਆਂ, ਉਹ ਕਿਸ ਤਰ੍ਹਾਂ ਸੀ? ਇਹ ਸਵਾਲ ਵੀ ਪੁੱਛੇ ਗਏ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਜਦੋਂ ਉਹ ਰੋਕਾਂ ਲਾਈਆਂ ਗਈਆਂ ਉਦੋਂ ਤੁਸੀਂ ਠੀਕ ਸੀ ਜਾਂ ਫਿਰ ਜਦੋਂ ਹੁਣ ਰੋਕਾਂ ਹਟਾਈਆਂ ਗਈਆਂ ਉਦੋਂ ਤੁਸੀਂ ਠੀਕ ਹੋ? ਤਾਂ ਇਸ ਦਾ ਜਵਾਬ ਕੇਂਦਰ ਸਰਕਾਰ ਦੇ ਵੱਲੋਂ ਲੈਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕਿਸਾਨਾਂ ਦੇ ਵੱਲੋਂ ਕੀਤੀ ਗਈ ਹੈ। ਫਿਲਹਾਲ ਪ੍ਰੋਗਰਾਮ ਉਨੱਤੀ ਤਰੀਕ ਨੂੰ ਅਗਲਾ ਉਲੀਕਿਆ ਜਾਣਾ ਹੈ ਕਿ ਇਸ ਤੋਂ ਅੱਗੇ ਕਿਸ ਤਰ੍ਹਾਂ ਦੀ ਰਣਨੀਤੀ ਰਹਿਣ ਵਾਲੀ ਹੈ। ਆਪਣੇ ਸਹਿਯੋਗੀ ਗੁਰਸਿਮਰਨ ਸਿੰਘ ਨਾਲ ਮੈਂ ਰਵੀ ਸਿੰਘ ਰਾਹੌਰ ਦਾ ਅਨਮਿਊਟ ਸ਼ੰਭੂ।